ਕਿਉਂਕਿ ਆਪਾਂ ਅਰਦਾਸ 'ਚ ਰੋਜ਼ ਕਹਿੰਦੇ ਆ ਰਾਜ ਕਰੇਗਾ ਖ਼ਾਲਸਾ। ਇਹ ਰਾਜ ਕਰੇਗਾ ਖ਼ਾਲਸਾ ਉਦਾਂ ਕਹਿਣ ਨੂੰ ਹੀ ਨਹੀਂ, ਇਹ ਮਹਾਰਾਜ ਮਹਾਰਾਜ ਨੇ ਆਪਣਾ ਰਾਜ ਫੇਰ ਬਹਾਲ ਕਰਨਾ, ਹਨਾ? ਤੇ ਆਪਾਂ ਕਿੱਥੋਂ ਆਏ? ਹੁਣ ਤਾਂ ਖ਼ਾਲਸਾ ਬਹੁਤ ਪਾਵਰਫੁਲ ਆ ਉਸ ਹਿਸਾਬ ਦੇਖੀਏ, ਜੇ ਪੈਸੇ ਵਾਈਜ਼ ਸੋਚੀਏ ਜਾਂ ਉੱਦਾਂ ਜਿਹੜੀਆਂ ਆਪਣੇ ਕੋਲ ਲਕਸ਼ਰੀਆਂ, ਆਪਾਂ ਰਾਜ ਚਲਾ ਨਹੀਂ ਸਕਦੇ। ਪਰ ਸਾਨੂੰ ਚਾਲੀ ਸਾਲ ਲੱਗੇ, ਪੈਂਤੀ ਚਾਲੀ ਸਾਲ ਲੱਗੇ ਸਮਝਣ ਨੂੰ ਕਿ ਐਕਚੁਅਲੀ ਸੰਤ ਜੀ ਸਹੀ ਸੀਗੇ ਤੇ ਜਿਹੜੇ ਆਲੇ ਦੁਆਲੇ ਸਾਡੇ ਹੀ ਕੁਛ ਸਿੱਖ ਲੀਡਰਸ਼ਿਪ ਸੀ, ਉਹਨਾਂ ਨੇ ਗੱਦਾਰੀਆਂ ਕੀਤੀਆਂ। ਜਿਹੜੇ ਅਹ, ਆਪਣੀ ਕਾਨਫਰੰਸ ਤੇ ਵੀ ਗੱਲ ਹੋਈ ਸੀ, ਜਿਵੇਂ ਕਿ ਬਾਦਲ ਪਰਿਵਾਰ ਆ, ਹੋਰ ਵੀ ਕਈ ਉਸ ਟਾਈਮ ਤੇ ਹੋਣੇ ਆ, ਤੇ ਉਹਨਾਂ ਨੇ ਸੰਤਾਂ ਨੂੰ ਬਾਅਦ ਚ ਅਟੈਕ ਕਰਵਾਇਆ, ਉਹਨਾਂ ਨੂੰ ਸ਼ਹੀਦ ਕਰਾਇਆ, ਸੰਗਤਾਂ ਨੂੰ ਸ਼ਹੀਦ ਕਰਾਇਆ, ਆਪਣੇ ਅ, ਅਕਾਲ ਤਖਤ ਸਾਹਿਬ ਨੂੰ ਢਵਾਤਾ, ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਾਇਆ, ਬਾਅਦ ਚ ਅ, ਅ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ 'ਚ ਵੀ ਗੋਲੀਆਂ ਲੰਘਾਈਆਂ। ਪਰ ਉਸ ਤੋਂ ਬਾਅਦ ਫਿਰ ਦੀਪ ਨੇ ਆ ਕੇ ਜਦੋਂ ਆਵਾਜ਼ ਚੱਕੀ, ਉਹੀ ਨੈਰੇਟਿਵ ਦੁਬਾਰਾ ਆ ਗਿਆ। ਇਹਨਾਂ ਉਹ ਸਰਕਾਰਾਂ ਨੂੰ ਤਾਂ ਭਾਜੜਾਂ ਪੈ ਗਈਆਂ, ਏਜੰਸੀਆਂ ਨੂੰ ਵੀ ਇਹ ਬੰਦਾ ਇਹ ਕਿਵੇਂ ਇਹ ਆਵਾਜ਼ ਚੱਕ ਸਕਦਾ, ਇਹਨੂੰ ਆਪਾਂ ਕੈਰੈਕਟਰ ਅਸੈਸੀਨੇਸ਼ਨ ਕਰੀਏ। ਜਸਦੀਪ ਦੀ ਜਦੋਂ ਜੇਲ੍ਹ ਤੋਂ ਬਾਅਦ ਐਕਟ ਹੋਰ ਵੀ ਵੱਧ ਗਈ, ਫਿਰ ਉਹ ਸ਼ੱਕੀ ਤਰੀਕੇ ਨਾਲ ਉਹਨਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ।